ਆ ਭਰਾਓ ਖਨੌਰੀ ਬਾਜ਼ਾਰ, ਖਨੌਰੀ ਸ਼ਹਿਰ ਜੀ ਆੜਾ ਸਾਰਾ ਹੀ ਕਾਫੀ ਤਗੜਾ ਸੀ ਜੀ ਬਾਜ਼ਾਰ ਆ ਨਾ।
ਆਹੋ, ਤਿੰਨ ਵਜੇ ਹੀ ਆਹੋ, ਤਿੰਨ ਵਜੇ, ਤਿੰਨ ਸਾਢੇ ਤਿੰਨ ਵਜੇ। ਹਾਂ,
ਬਹੁਤ ਬੜਾ ਵੱਡਾ ਇਹ ਵਿੱਚ ਵਿੱਚ ਬੜਾ ਬਾਜ਼ਾਰ ਆ, ਕੱਲਾ ਮੇਨ ਨਹੀਂ ਹੈ, ਗਲੀਆਂ 'ਚ ਬੜਾ ਬਾਜ਼ਾਰ ਗਲੀ ਦਾ।
ਕਿਉਂਕਿ ਜਦੋਂ ਮੈਂ ਇੱਥੇ ਲਾ ਕੇ ਆ ਗਿਆ ਨਾ, ਕੀ ਨਾਂ ਦੇ ਭਿੱਖੀਵਿੰਡ ਦੇ ਲਾਗੇ, ਹਰੀਕੇ ਲਾਗੇ, ਹਰੀਕੇ ਵਾਲੇ ਕੰਮ ਜਦੋਂ
ਉਹ ਬੱਸ ਸਟੈਂਡ ਆ, ਬੱਸ ਸਟੈਂਡ ਤੋਂ ਮੰਗੇ ਸਾਰਾ
ਇਹ ਸਾਰਾ ਖਨੌਰੀ ਸ਼ਹਿਰ ਜੇ
ਉਦੋਂ
ਬਾਜ਼ਾਰ।
ਆ।
ਜੋੜ ਕਰੂਗਾ, ਫਿਰ ਉਦੋਂ ਤਿਆਰ ਹੋ ਜਾਓ
ਇੱਧਰ ਨੂੰ ਜਿੱਧਰ ਬੱਸ ਵੜ ਲਈ, ਇੱਧਰ ਹੈਗਾ ਬੱਸ ਅੱਡਾ
ਹਰੀਕੇ।
ਖਨੌਰੀ।
ਠੀਕ ਹੋ?
ਇਹ ਆ ਗਿਆ ਨਾਕਾ ਪੁਲਿਸ, ਇੱਧਰ ਨੂੰ ਜਾਂਦਾ ਵਾ
ਉਦੋਂ ਪਤਾ ਲੱਗ ਜੂਗਾ ਇੱਕ ਇੱਕ ਵਜੇ ਆਉਣਾ ਕਿ
ਉਹ ਬੱਸ ਅੱਡਾ,
ਬੱਸ ਅੱਡਾ ਇੱਧਰ ਆ,
ਡੇਢ ਵਜੇ ਆਉਣਾ।
ਬੱਸ ਅੱਡਾ
ਉਦੋਂ ਅੱਗੇ ਭਾਵੇਂ ਆਪਾਂ ਦੋ ਕੇ ਬਾਅਦ ਚੱਲ ਪੂਈ।
ਇੱਧਰ ਬੱਸ ਅੱਡਾ ਜੀ। ਇਹ ਆ ਗਿਆ ਭਰਾਵੋ ਆਪਾਂ ਪਾਤੜਾਂ ਸ਼ਹਿਰ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਟ- ਪਾਤੜਾਂ ਸ਼ਹਿਰ।
ਤੇਗ ਬਹਾਦਰ ਸਾਹਿਬ।
ਪਾਤੜਾਂ ਸ਼ਹਿਰ ਵੀ ਤਗੜਾ।
ਬਹੁਤ ਤਗੜਾ ਸ਼ਹਿਰ ਹੈ ਜੀ।
ਖਨੌਰੀ ਦਾ ਵੱਡਾ, ਖਨੌਰੀ ਦਾ ਕਸਬਾ ਆ, ਸ਼ਹਿਰ ਤਕੜਾ।
ਆਪਾਂ ਆਏ ਆ ਜੀ ਰਾਏਕੋਟ ਆਏ ਆ, ਗੁਰਦੁਆਰਾ ਸਾਹਿਬ ਟਾਹਲੀਆਣਾ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਲੁਧਿਆਣਾ ਟਾਲ ਰਾਏਕੋਟ, ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ ਨਾ ਬਰਨਾਲੇ ਤੋਂ। ਹੁਣ ਆਪਾਂ ਗੱਡੀ ਪਾਰਕਿੰਗ ਕਰਨ ਲੱਗੇ ਆ, ਗੱਡੀ ਪਾਰਕਿੰਗ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਗੁਰਦੁਆਰਾ ਸਾਹਿਬ। ਲਓ ਜੀ, ਹੁਣ ਆਪਾਂ ਕਰਾਉਂਦੇ ਆ ਜੀ ਦਰਸ਼ਨ ਗੁਰਦੁਆਰਾ ਟਾਹਲੀਆਣਾ ਸਾਹਿਬ, ਐਂਟਰੀ ਕਰ ਚੱਲੇ ਆ। ਸਤਿਨਾਮ ਵਾਹਿਗੁਰੂ, ਕੁਲ ਦਾ ਭਲਾ ਕਰੇ ਪ੍ਰਮਾਤਮਾ। ਸਤਿਨਾਮ ਟਾਹਲੀਆਣਾ ਸਾਹਿਬ, ਇਹ ਰਾਏਕੋਟ ਹੈ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਗੁਰਦੁਆਰਾ ਸਾਹਿਬ ਹੈ ਜੀ, ਵੇਖੋ। ਪਹਿਲੀ ਵਾਰ ਆਏ ਦੋਸਤੋ, ਤਾਂ ਹੀ ਤੁਹਾਨੂੰ ਦਿਖਾ ਰਹੇ ਹਾਂ ਕਿ ਗੁਰਦੁਆਰਾ ਵਿਖਾ ਦਈਏ ਤੁਹਾਨੂੰ। ਸਿੰਘ ਸਾਹਿਬ ਬੈਠੇ ਆ ਜਲ ਦੀ ਸੇਵਾ ਲੈ ਕੇ ਤੇ ਆਪਾਂ ਨੂੰ।
ਵੱਡੀ ਕੁਰਬਾਨੀ ਆ ਇਹ ਦੇਸ਼ ਖਾਤਰ ਕਰਨਾ ਬੜਾ ਔਖਾ, ਆਪਦੀ ਖਾਤਰ ਤਾਂ ਹਰੇਕ ਕਰਦਾ।
ਬਿਲਕੁਲ ਜੀ। ਹੂੰ
ਆਹ ਜੇ ਜਿਉਂਦੇ ਬੈਠਿਆਂ ਕੁਛ ਨਹੀਂ ਦੁਖਦਾ। ਰਾਜਿਆਂ ਦੀਆਂ ਜੜ੍ਹਾਂ ਪੱਟੀਆਂ ਨੇ ਜੜ੍ਹਾਂ, ਬਾਬਿਆਂ ਨੂੰ, ਗਦਰੀ ਬਾਬਿਆਂ ਨੂੰ ਚਰੀਆਂ ਚ ਕਮਾਦਾਂ ਚ ਲੁਕੋ ਕੇ ਆਪ ਭਗਵਾਂ ਬਾਣਾ ਪਾਇਆ ਸੀ।
ਹੂੰ
ਜੇ ਪੁਲਿਸ ਮੁੜਨੀ ਕੋਲ ਉਰੇ ਆਵੇ ਕੌਣ ਆ? ਸਾਧ ਆ ਜੀ, ਇਹ ਦੇਖੋ ਅਨ ਰੋਟੀ ਦਿਖਾਵਾਂ?
ਹੂੰ
ਨਹੀਂ ਨਹੀਂ, ਆ ਕੀ ਹੈ ਝੋਲੇ 'ਚ?
ਬਾਬਾ ਜੀ ਗੱਲ ਕਰ ਰਹੇ ਆ ਕਿ ਜਿਨ੍ਹਾਂ ਨੇ ਯੋਧਿਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨਾ, ਤੇ ਡੱਲੇਵਾਲ ਸਾਹਿਬ ਬੈਠੇ ਉਹਦੇ ਚੱਕਰ 'ਚ ਗੱਲਬਾਤ ਆ ਕਰਨਾ।
ਇਹ ਜੀ ਰੋਟੀਆਂ ਮੰਗਦੇ ਆ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਫੁੱਲ ਬੂਟੇ ਨਾ ਤੋੜੋ ਜੀ। ਆਇਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ ਲੁਧਿਆਣਾ। ਇਹ ਦਸਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਗੁਰਦੁਆਰਾ ਸਾਹਿਬ ਆ, ਸਾਰਾ ਇਤਿਹਾਸ ਹੈ। ਆਪਾਂ ਇਤਿਹਾਸ ਵੀ ਕਾਪੀ ਪਾਵਾਂਗੇ ਨਾਲ, ਜ਼ਰੂਰ ਪੜ੍ਹੇ। ਸੋਹਣੀ ਪਾਰਕ ਬਣੀ ਹੈ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਸਾਰਾ ਟੋਟਲੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਆਓ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਪਹਿਲਾਂ ਆਪਾਂ ਦਰਸ਼ਨ ਕਰਕੇ ਤੇ ਫਿਰ ਆਪਾਂ ਜਿਹੜੀ ਇਹ ਵੀਡੀਓ ਬਣਾਵਾਂਗੇ। ਲਓ ਜੀ ਵਾਹਿਗੁਰੂ ਜੀ, ਆਪਾਂ ਚੱਲੇ ਦਰਸ਼ਨ ਕਰਨ, ਤੁਸੀਂ ਵੀ ਦਰਸ਼ਨ ਕਰਿਓ। ਪਹਿਲੋਂ ਆਪਾਂ ਟੇਕਾਂਗੇ ਮੱਥਾ। ਹੁਣ ਮੱਥਾ ਆਪਾਂ ਟੇਕ ਲਿਆ ਗੁਰੂ ਮਹਾਰਾਜ ਦਰਸ਼ਨ ਕਰਕੇ, ਤੇ ਹੁਣ ਤੁਹਾਨੂੰ ਸਾਰਾ ਦਰਬਾਰ ਸਾਹਿਬ ਜਿਹੜਾ ਅੰਦਰੋਂ ਵਿਖਾ ਰਹੇ ਹਾਂ ਤੁਹਾਨੂੰ। ਤੇ ਜ਼ਰੂਰ ਪਹੁੰਚੋ ਜਦੋਂ ਵੀ ਇੱਥੇ ਜਾਂਦੇ ਜੇ ਨਾ, ਗੁਰਦੁਆਰਾ ਸਾਹਿਬ ਜ਼ਰੂਰ ਵੇਖ ਕੇ ਆਓ। ਬਹੁਤ ਸੋਹਣਾ ਗੁਰਦੁਆਰਾ ਵਾ ਤੇ ਬਹੁਤ ਇਤਿਹਾਸਿਕ ਗੁਰਦੁਆਰਾ ਵਾ, ਤੇ ਇੱਥੇ ਪਹੁੰਚੋ।
ਦੋਸਤੋ, ਆਪਾਂ ਜਾ ਰਹੇ ਹਾਂ ਚਾਹ ਦਾ ਗੱਫਾ ਛਕਣ ਲੰਗਰ ਹਾਲ ਵੱਲ ਨੂੰ, ਤੇ ਇਹ ਆ ਪਾਰਕ, ਬਹੁਤ ਸੋਹਣੀ ਪਾਰਕ ਬਣੀ ਆ। ਨਾਲ ਦੇਖ ਲਓ ਇੱਕ ਕੇਤਲੀ ਦੀ ਤਰ੍ਹਾਂ ਬਣਾਇਆ, ਥਰਮੋਸ ਦੀ ਕੇਤਲੀ ਬਣੀ ਹੁੰਦੀ ਨਾ, ਉਹ ਬਣੀ ਹੈ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਹੁਣ ਆਪਾਂ ਇੱਥੇ ਕਰਨ ਲੱਗੇ ਆ ਜੀ ਐਂਟਰੀ ਲੰਗਰ ਹਾਲ ਦੇ ਵਿੱਚ। ਸੁਖਜੀਤ ਸਾਡਾ ਵੀਰ ਜਿਹੜਾ ਗੋਲਕ 'ਚ ਮੱਥਾ ਟੇਕ ਰਿਹਾ। ਹੁਣ ਆਪਾਂ ਇੱਥੋਂ ਬਰਤਨ ਲੈ ਲਈਏ, ਬਰਤਨ ਲੈ ਲਈਏ ਜੀ। ਛਕਣਾ ਪ੍ਰਸ਼ਾਦਾ ਵੀ, ਧੰਨਵਾਦ ਜੀ। ਪ੍ਰਸ਼ਾਦਾ ਛਕ ਲਈਏ, ਨਾਲ ਲੈ ਲਿਆ ਬਰਤਨ, ਸੇਵਾ ਚੱਲ ਰਹੀ ਹੈ। ਤੇ ਪ੍ਰਸ਼ਾਦੇ ਲੰਗਰਾਂ ਜਿਹੜੀ ਸੰਗਤ ਹੈ ਲੰਗਰ ਛਕ ਰਹੀ ਹੈ। ਪ੍ਰਸ਼ਾਦਾ ਲਿਆ ਛਕ ਜੀ ਆਪਾਂ, ਤੇ ਹੁਣ ਵੀਰ ਬਰਤਨਾਂ ਦੀ ਸੇਵਾ ਕਰ ਰਿਹਾ। ਧੰਨਵਾਦ ਜੀ ਤੁਹਾਡਾ। ਉਧਰ ਜਿਹੜੇ ਬਰਤਨਾਂ ਦੀ ਸੇਵਾ ਚੱਲ ਰਹੀ ਹੈ, ਅੰਗੂਠੇ ਬਰਤਨ ਜਿਹੜੇ ਸਾਫ਼ ਕੀਤੇ ਜਾ ਰਹੇ ਆ। ਬਹੁਤ ਮੈਨੂੰ ਬਹੁਤ ਸੋਹਣਾ ਲੱਗਾ ਗੁਰਦੁਆਰਾ ਸਾਹਿਬ ਤੇ ਪਾਰਕਿੰਗ ਬਹੁਤ ਸੋਹਣੀ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹੀ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਇਹ ਗੁਰਦੁਆਰਾ ਸਥਾਨ ਆ।
ਸਤਾਰਾਂ ਸੌ ਪੰਜ ਈਸਵੀ ਮਾਰਚ
ਜਦੋਂ ਤੁਸੀਂ ਮੱਥਾ ਟੇਕਣ ਆਉਂਦੇ, ਇੱਥੋਂ ਆਪਾਂ ਇਤਿਹਾਸ ਨਾਲ ਜੁੜੀਆਂ ਕਿਤਾਬਾਂ ਵੀ ਲੈ ਸਕਦੇ ਜੀ, ਬਿਲਕੁਲ ਫ੍ਰੀ ਸੇਵਾ ਹੈ ਜੀ। ਲਓ ਜੀ, ਮੱਥਾ ਆਪਾਂ ਟੇਕ ਲਿਆ, ਦਰਸ਼ਨ ਕੰਮ ਕਰ ਲਿਆ, ਸੰਗਤਾਂ ਦੇ ਕਰ ਲਿਆ, ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਿਆ। ਤੇ ਨਾਲ ਆਪਾਂ ਨੂੰ ਉੱਥੋਂ ਕਿਹਾ ਸੀ ਕਿ ਖਾਲਸਾ ਜੀ ਨੇ ਕਿ ਸੇਵਾ ਨਿਭਾ ਰਹੇ ਹੁੰਦੇ ਵੀ ਵੀਰ ਜੀ ਇਤਿਹਾਸ ਦੀ ਜਿਹੜੀ ਕਿਤਾਬ ਹੈ ਜ਼ਰੂਰ ਤੁਸੀਂ ਲਓ, ਤੇ ਤੁਸੀਂ ਇੱਕ ਸੋਸ਼ਲ ਵਰਕਰ ਜੇ ਤੇ ਜਨਤਾ ਨੂੰ ਜਿਹੜੀ ਆ ਸੰਗਤਾਂ ਉਹਨਾਂ ਤੱਕ ਜ਼ਰੂਰ ਇਹਨਾਂ ਚੀਜ਼ਾਂ ਦਾ ਜਾਣਕਾਰੀ ਦਿਓ। ਦੁਕਾਨਾਂ ਦੁਕੂਨਾਂ ਕਾਫੀ ਬਾਹਰ ਲੱਗੀਆਂ ਜੀ, ਕਾਫੀ ਹੈ। ਮੈਂ ਇੱਥੇ ਪਹਿਲੀ ਵਾਰ ਆਇਆ ਵਾਂ। ਤੇ ਇਤਿਹਾਸ ਜ਼ਰੂਰ ਪੜ੍ਹਿਓ, ਸਾਰੀ ਜਾਣਕਾਰੀ ਸਾਂਝੀ ਕਰਿਓ ਤੇ ਦਰਸ਼ਨ ਕਰਨ ਜ਼ਰੂਰ ਆਇਓ। ਬਹੁਤ ਸੋਹਣਾ ਗੁਰਦੁਆਰਾ।
ਅੱਖਾਂ ਵੇਖਾਂ ਜਿਵੇਂ ਸਹੀ ਹੁੰਦੀਆਂ।
ਤੇ ਇੱਥੇ ਵਾਹਿਗੁਰੂ ਜੀ ਇਹ ਜਿਹੜਾ ਸੀ ਨਾ ਚਰਵਾਣਾ ਸੀ, ਤੇ ਉਹ ਨੂਰਾ ਮਾਈ ਚਰਵਾਣਾ ਸੀ ਜਿਹੜਾ ਕਿ ਡੰਗਰ ਚਾਰਦੇ ਹੁੰਦੇ ਆ।
ਨੂਰਾ ਮਾਈ।
ਉਹ ਆਪਣੇ ਡੰਗਰ ਲੈ ਕੇ ਜਦੋਂ ਚਰਾਵੇ ਚਰਾਵੇ ਲਈ ਬਾਹਰ ਲੈ ਕੇ ਆਇਆ, ਉੱਥੇ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਕਿਹਾ ਵੀ ਸਾਨੂੰ ਨਾ ਇੱਥੇ ਸੰਗਤਾਂ ਨੂੰ ਜਿਹੜਾ ਜਲ ਛਕਾਇਆ ਜਾਵੇ, ਜਿਹੜਾ ਸਮੁੰਦਰ 'ਚ ਛਕਾਇਆ ਜਾਵੇ। ਤੇ ਇਹਨੇ ਚਰਵਾਣੇ ਨੇ ਗਾੜੀਆਂ 'ਚ ਉੱਥੇ ਗੁਰੂ ਮਹਾਰਾਜ ਨੂੰ ਜਵਾਬ ਦਿੱਤਾ ਕਿ ਵਾਹਿਗੁਰੂ ਜੀ ਮੈਂ ਜਿਹੜਾ ਸੀ ਇਹ ਡੰਗਰ ਜਿਹੜੇ ਆ ਨਾ ਚੋ ਕੇ ਲੈ ਆਵਾਂ, ਹੁਣ ਦੁੱਧ ਕਿੱਥੋਂ ਦੇਣਗੇ? ਤੇ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਹਾ ਇਸ ਝੋਟੀ ਵੱਲ ਇੱਕ ਵੱਲ ਇਸ਼ਾਰਾ ਦਿੱਤਾ ਕਿ ਥਾਪੀ ਮਾਰ ਕੇ ਉਹ ਥੱਲੇ ਬੈਠੋ ਤੁਸੀਂ।
ਤੇ ਉਹ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਜਿਹੜਾ ਦੁੱਧ ਆ ਉਹਨਾਂ ਦੇ ਲੰਗਰ ਹੀ ਲੱਗ ਗਏ ਉੱਥੇ। ਤੇ ਇਹ ਇਤਿਹਾਸ ਹੈ ਜੀ ਇੱਥੋਂ ਦਾ ਤੇ ਬਹੁਤ ਸੋਹਣਾ। ਨਾਲ ਹੀ ਵੇਖੋ ਇੱਕ ਸਟੈਚੂ ਬਣਿਆ ਹੋਇਆ ਸਾਰਾ ਚਰਵਾਣੇ ਦਾ। ਲੈ ਵੀ ਸੁਖਜੀਤ ਸੁਖਜੀਤ ਸਿੰਘ ਦਾ ਧੰਨਵਾਦ ਹੈ ਕਿ ਰਾਏਕੋਟ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ।
ਦੂਜੀ ਵਾਰ ਆਉਣਾ ਤੇ ਸਾਡਾ ਵੀਰ ਬਹਿ ਜਾ ਬਹਿ ਜਾ ਕਰਾ ਦੇ ਸਟੇਜ ਤੇ।
ਮੈਂ ਪਹਿਲੀ ਵਾਰ ਆਇਆ ਵੀਰੋ, ਮੈਂ ਝੂਠ ਕਿਉਂ ਮਾਰਨਾ। ਤੇ ਦਰਸ਼ਨ ਆਪਾਂ ਫੌਜੀ ਸਾਹਿਬ ਕਿੰਨੀ ਵਾਰ ਆਏ ਤੁਸੀਂ ਇੱਥੇ?
ਹਾਂਜੀ ਹਾਂਜੀ, ਮੈਂ ਇੱਥੇ ਵੀਰ ਜੀ ਆਹ ਤੀਸਰੀ ਵਾਰੀ ਦਰਸ਼ਨ ਕਰਾਏ ਨੇ ਮੇਰੇ ਵੀਰ, ਛੋਟੇ ਵੀਰ ਨੇ। ਅੱਗੇ ਅਸੀਂ ਦੋ ਵਾਰਾਂ ਜਾਣੀ ਕਿ ਅਨੰਦਪੁਰ ਸਾਹਿਬ ਗਏ ਹਾਂ ਤੇ ਇੱਧਰ ਹੀ ਹੋ ਕੇ ਗਏ ਹਾਂ।
ਸੁਖਜੀਤ ਨੇ।
ਪੰਜ ਵਾਰ ਆ ਚੁੱਕੇ ਆ ਜੀ ਬਾਬਾ ਜੀ ਦੀ ਮਿਹਰ ਨਾਲ।
ਹਾਂਜੀ, ਬਹੁਤ ਵਧੀਆ। ਮਹਾਰਾਜ ਸੱਚੇ।
ਅਸੀਂ ਹੁਣ ਬੈਠੇ ਆ ਤੇ ਚਲੋ ਵਧੀਆ ਭਰਾਵਾ।
ਆ ਪੰਜਵਾਂ ਛੇਵਾਂ ਚੱਕਰ ਹੈ ਜੀ ਆ ਮਾਲਕ ਦੀ ਕਿਰਪਾ ਨਾਲ ਆਪਣਾ। ਹਾਂ, ਮਤਲਬ ਪੰਜ ਛੇ ਵਾਰਾਂ ਦੇ ਸਾਡੇ ਡੈਡੀ ਨੇ ਸਾਨੂੰ ਦਰਸ਼ਨ ਕਰਾਏ ਆ।
ਸਾਡੇ ਬਲਕਾਰ ਸਿੰਘ ਜੀ ਕਹਿੰਦੇ ਆ ਕਿ ਮੈਂ ਇਤਿਹਾਸ ਜਾਣਦਾ ਗੁਰਦੁਆਰਾ ਸਾਹਿਬ ਦਾ, ਤੁਹਾਨੂੰ ਸਾਰਿਆਂ ਨੂੰ ਸਾਂਝ ਪਾਵਾਂਗੇ ਆਪਾਂ।
ਤੇ
ਤੇ ਪਚਿ- ਅਹ ਚਾਨਣ ਸਿੰਘ ਤੇ ਹੁਣ ਅਸੀਂ ਬਾਜ਼ਾਰ ਦੇ ਵਿੱਚ ਹੈਂ ਅਰਨੇ ਦੇ ਅੱਡੇ ਤੇ ਕੀ ਮਿਲਦਾ
ਇੱਥੋਂ ਹੁਣ ਵੇਖੀਏ ਬੱਸ ਅੱਡਾ ਕਿੱਥੇ ਗਾ। ਅਰਨੇ ਦੀ ਹੱਟੀ ਦੇ, ਅਰਨੇ ਦੀ ਹੱਟੀ ਦੇ ਉੱਥੇ ਮਿਲਦੀਆਂ ਜੀ ਕਬੂਤਰਾਂ ਦੀਆਂ ਠੱਲਾਂ।
ਆ? ਤੇਰਾ ਭਲਾ ਜੀ,
ਦਸ ਸਾਲ ਦਾ ਪੁਰਾਣਾ ਜਿਹੜਾ ਵਾ ਆਲੂ ਬੁਖਾਰਾ ਵੀ ਤੁਹਾਨੂੰ ਮਿਲੂਗਾ, ਪੰਦਰਾਂ ਸਾਲ ਦਾ ਆਲੂ ਬੁਖਾਰਾ, ਦੋ ਸਾਲਾਂ ਦਾ।
ਗੁੱਡ।
ਮੰਨ ਲਓ ਜੇ ਠੱਲ ਦੇ ਉੱਤੇ ਤੁਸੀਂ ਪ੍ਰੇਮਟ ਦੇ ਉੱਤੇ ਆਪਦੀ ਫੋਟੋ, ਆਪਦਾ ਨੰਬਰ ਲਵਾਉਣਾ, ਉਹ ਵੀ ਤੁਹਾਨੂੰ ਰਾਏਕੋਟ ਵਾਲਾ ਅਰਨਾ ਲਾ ਕੇ ਦਊਗਾ।
ਚਲੋ ਉਹ ਆਪਾਂ ਉੱਥੇ ਕਰਾਂਗੇ ਗੱਲ ਫਿਰ। ਚਲ ਵਧੀਆ ਕੀਤਾ ਜੀ। ਕਬੂਤਰਾਂ ਵਾਸਤੇ ਭਰਾਵਾ ਬੜਾ ਇਹ ਵੀ ਬੜਾ ਆਂਦੇ
ਆਹ ਨਹੀਂ ਬੱਸ ਅੱਡਾ ਯਾਰ,
ਆਹ ਬੱਸ ਅੱਡਾ ਵਾ, ਬੱਸ ਅੱਡਾ,
ਭੁੱਸ ਬੜਾ, ਇਹ ਵੀ ਮਾੜਾ ਜੀ। ਆ ਆਪਾਂ ਇੱਧਰ ਨੂੰ ਜਾ ਰਹੇ ਹਾਂ,
ਬੱਸ ਅੱਡੇ ਜਾਣਾ ਪਊਗਾ।
ਇੱਥੋਂ ਹੁਣ ਆਪਾਂ ਸਿੱਧੀ ਥਾਣਾ ਵੇਖਾਂਗੇ।
ਇੱਕ ਸ਼ੌਂਕ ਲਾ ਲਓ ਜਾਂ ਭੁੱਸ ਲਾ ਲਓ ਨਾ।
ਕਿਸੇ ਨੂੰ ਪੁੱਛ, ਉਹ ਬਾਬੇ ਜੀ ਨੂੰ ਪਤਾ ਹੋਣਾ ਨਹੀਂ।
ਇਹ ਬੱਸ ਅੱਡੇ ਨੂੰ ਬੱਸ।